ਸੀ, ਉਹ ਇਹ ਬੇਨਤੀ ਕਰਨੀ ਆ ਮੇਰੇ ਭਰਾਵੋ ਕਿ ਅੱਜ ਤੁਹਾਨੂੰ ਪਤਾ ਹੀ ਹੈ ਕਿ ਸਾਡਾ ਭਰਾ ਨਵਦੀਪ ਜਲਵੇੜਾ, ਜਿਹਨੂੰ ਆਪਾਂ ਵਾਟਰ ਕੈਨਨ ਵਾਲਾ ਵੀ ਕਹਿ ਦਿੰਦੇ ਆ, ਉਹ ਪੁਲਿਸ ਹਿਰਾਸਤ ਦੇ ਵਿੱਚ ਉਹਨੂੰ ਚੱਕਿਆ ਹੋਇਆ। ਜਿਹੜੇ ਨੌਜਵਾਨ ਆਪਣੇ ਲੋਕਾਂ ਦੀ ਗੱਲ ਕਰਦੇ ਨੇ, ਆਪਣੇ ਹੱਕਾਂ ਦੀ ਗੱਲ ਕਰਦੇ ਨੇਗੇ, ਸਾਨੂੰ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਉਣੀ, ਸਾਨੂੰ ਉਹਨਾਂ ਦੇ ਹੱਕ ਦੇ ਵਿੱਚ ਧਰਨਾ ਲਾਉਣਾ ਸਾਡੇ ਲਈ ਬੜਾ ਜ਼ਰੂਰੀ ਆ, ਕਿਉਂਕਿ ਸਾਡੇ ਭਰਾ ਦੇ ਉੱਪਰ, ਉਹਦੇ ਉੱਪਰ 307 ਦਾ ਪਰਚਾ ਪਾਇਆ ਗਿਆ। 307 ਦਾ ਪਰਚਾ ਪਾਇਆ ਗਿਆ, ਜਿਹੜੇ ਸਾਡਾ 307 ਦੇ ਪਰਚੇ ਇਰਾਦਾ ਕਤਲ, ਜਿਹੜੇ ਸਾਡਾ 302 ਦਾ ਅਣਪਛਾਤਿਆ ਪਰਚਾ ਹੋਇਆ, ਸ਼ੁਭਕਰਨ ਸਾਡਾ ਭਰਾ ਸ਼ਹੀਦ ਹੋ ਗਿਆ, ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੈਗੀ। ਸਾਡੇ ਨੌਜਵਾਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟੀ ਜਾਂਦੇ ਨੇਗੇ। ਅੱਜ ਜਿਹੜਾ ਉਸ ਸੰਬੰਧ ਦੇ ਵਿੱਚ ਵੱਡਾ ਇਕੱਠ ਆ, ਮੋੜਾ ਮੰਡੀ, ਅੰਬਾਲੇ ਦੇ ਕੋਲ ਮੋੜਾ ਮੰਡੀ, ਅਸੀਂ ਉੱਥੇ ਪਹੁੰਚ ਰਹੇ ਹਾਂ। ਸਾਰੇ ਨੌਜਵਾਨਾਂ ਨੂੰ, ਲੋਕਾਂ ਨੂੰ ਬੇਨਤੀ ਆ, ਅਸੀਂ ਪਹੁੰਚਣ ਵਾਲੇ ਹਾਂ। ਹੁੰਮ ਹੁਮਾ ਕੇ ਜਿੰਨੇ ਵੀ ਸਾਡੀ ਇਸ ਗੱਲਬਾਤ ਨੂੰ ਸੁਣਦੇ ਨੇ, ਮੋੜਾ ਮੰਡੀ, ਉੱਥੇ ਸਾਰੇ ਮੇਰੇ ਭੈਣ ਭਰਾ, ਮੇਰੇ ਨੌਜਵਾਨ, ਆਪਾਂ ਉੱਥੇ ਪਹੁੰਚੀਏ। ਸਾਡਾ ਜਿਹੜਾ ਨਵਦੀਪ ਆ, ਸਾਡਾ ਭਰਾ ਵਾਟਰ ਕੈਨਨ ਵਾਲਾ, ਆਪਾਂ ਉਹਨੂੰ ਬਾਹਰ ਲੈ ਕੇ ਆਉਣਾ। ਜੇ ਅਸੀਂ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਨਾ ਕਰੀ ਤਾਂ ਫਿਰ ਇਹ ਹਿਸਾਬ ਲਾ ਲਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਦੇ ਜੇਲ੍ਹ ਤੋਂ ਬਾਹਰ ਨਹੀਂ ਆ ਸਕਦਾ। ਜਿਹੜੇ ਹੋਰ ਲੜਨ ਵਾਲੇ ਲੋਕ ਨੇ ਕਿ ਉਹਨਾਂ ਦਾ ਦਿਲ, ਉਹਨਾਂ ਦੇ ਅੰਦਰ ਨਿਰਾਸ਼ਾ ਆ ਜੂਗੀ, ਤਾਂ ਫਿਰ ਹੋਰਾਂ ਨੇ ਐਵੇਂ ਜਿਕਰੂ ਕਿਸੇ ਨੇ ਸਾਡੀ ਅੱਗੇ ਹੋ ਕੇ ਅਗਵਾਈ ਨਹੀਂ ਕਰਨੀ। ਇਹ ਦੇਖੋ ਕਿ ਜਿਹੜੇ ਸਾਡੇ ਭਰਾ, ਕਿੰਨਿਆਂ ਸਾਡੇ ਉੱਪਰ ਉੱਥੇ ਗੋਲੀਆਂ ਵੱਜੀਆਂ, ਖਨੌਰੀ ਬਾਰਡਰ ਦੀ ਗੱਲ ਕਰੀਏ, ਸ਼ੰਭੂ ਦੀ ਗੱਲ ਕਰੀਏ, ਉਹਨਾਂ ਉੱਪਰ ਕੋਈ ਕਾਰਵਾਈਆਂ ਨਹੀਂ ਹੋਈਆਂ। ਸਾਡੇ ਜਿਹੜੇ ਨੌਜਵਾਨ ਸਾਡੇ ਲੋਕਾਂ ਦੀ ਅਗਵਾਈ ਕਰਦੇ ਸੀਗੇ, ਸਾਡੇ ਮੂਹਰੇ ਹੋ ਕੇ ਸਾਡੇ ਲਈ ਲੜ ਰਹੇ ਸੀਗੇ, ਸਾਡੇ 307 ਦੇ ਪਰਚੇ ਅੰਦਰ ਜਿਹੜਾ ਸੁੱਟਿਆ ਜਾ ਰਿਹਾ। ਇਸ ਕਰਕੇ ਬੇਨਤੀ ਕਰਦਾ ਵੀ ਆਓ ਜਿਹੜਾ ਅੱਜ ਵੱਡਾ ਇਕੱਠ ਮੋੜਾ ਮੰਡੀ ਕਰੀਏ। ਜਥੇਬੰਦੀਆਂ ਵੱਲੋਂ ਕਾਲ ਦੇ ਦਿੱਤੀ ਗਈ ਆ, ਜਥੇਬੰਦੀਆਂ ਵੱਲੋਂ ਅਪੀਲ ਕੀਤੀ ਗਈ ਆ ਵੀ ਆਪਾਂ ਸਾਰਾ ਜਿਹੜਾ ਅੱਜ ਮੋੜਾ ਮੰਡੀ 'ਚ ਇਕੱਠ ਕਰੀਏ। ਅਸੀਂ ਉੱਥੇ ਥੋੜੇ ਟਾਈਮ 'ਚ ਪਹੁੰਚ ਜਾਣਾ, ਤੁਸੀਂ ਵੀ ਆਪੋ ਆਪਣੇ ਤਰੀਕਿਆਂ ਨਾਲ ਪਹੁੰਚੋ, ਕਿਉਂਕਿ ਸਰਕਾਰ ਜਿਹੜਾ ਪ੍ਰਸ਼ਾਸਨ ਉਹ ਪਹੁੰਚਣ ਨਹੀਂ ਦਿੰਦੀ। ਸਰਕਾਰ ਰੋਕੂਗੀ, ਪ੍ਰਸ਼ਾਸਨ ਵੀ ਰੋਕਣਾ, ਪ੍ਰਸ਼ਾਸਨ ਨੇ ਰੋਕਣਾ ਹੈ, ਤੇ ਆਪਾਂ ਆਪਣੇ ਤਰੀਕੇ ਨਾਲ ਮੋੜਾ ਮੰਡੀ ਪਹੁੰਚੀਏ। ਤੇ ਆਓ ਜਿਹੜਾ ਆਪਾਂ ਨਵਦੀਪ ਸਾਡੇ ਭਰਾ ਨੂੰ ਆਪਾਂ ਜੇਲ੍ਹ ਤੋਂ ਬਾਹਰ ਲੈ ਕੇ ਆਈਏ। ਹਜੇ ਰਿਮਾਂਡ ਤੇ ਚੱਲ ਰਿਹਾ, ਉਹਨੂੰ ਜੇਲ੍ਹ ਭੇਜਿਆ ਨਹੀਂ, ਤੇ ਆਪਾਂ ਜਲਦੀ ਤੋਂ ਜਲਦੀ ਉਹਨੂੰ ਆਪਾਂ ਬਾਹਰ ਕਢਾਈਏ, ਉਹਦੇ ਪਰਚਾ ਪਿਆ ਉਹਦੇ ਤੇ ਕੈਂਸਲ ਕਰਾਈਏ। ਅਸੀਂ ਉਹ ਇਹ ਬੇਨਤੀ ਕਰਨੀ ਆ ਮੇਰੇ ਭਰਾਵੋ ਕਿ ਅੱਜ ਤੁਹਾਨੂੰ ਪਤਾ ਹੀ ਹੈ ਕਿ ਸਾਡਾ ਭਰਾ ਨਵਦੀਪ ਜਲਵੇੜਾ, ਜਿਹਨੂੰ ਆਪਾਂ ਵਾਟਰ ਕੈਨਨ ਵਾਲਾ ਵੀ ਕਹਿ ਦਿੰਦੇ ਆ, ਉਹ ਪੁਲਿਸ ਹਿਰਾਸਤ ਦੇ ਵਿੱਚ ਉਹਨੂੰ ਚੱਕਿਆ ਹੋਇਆ। ਜਿਹੜੇ ਨੌਜਵਾਨ ਆਪਣੇ ਲੋਕਾਂ ਦੀ ਗੱਲ ਕਰਦੇ ਨੇ, ਆਪਣੇ ਹੱਕਾਂ ਦੀ ਗੱਲ ਕਰਦੇ ਨੇਗੇ, ਸਾਨੂੰ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਉਣੀ, ਸਾਨੂੰ ਉਹਨਾਂ ਦੇ ਹੱਕ ਦੇ ਵਿੱਚ ਧਰਨਾ ਲਾਉਣਾ ਸਾਡੇ ਲਈ ਬੜਾ ਜ਼ਰੂਰੀ ਆ, ਕਿਉਂਕਿ ਸਾਡੇ ਭਰਾ ਦੇ ਉੱਪਰ, ਉਹਦੇ ਉੱਪਰ 307 ਦਾ ਪਰਚਾ ਪਾਇਆ ਗਿਆ। 307 ਦਾ ਪਰਚਾ ਪਾਇਆ ਗਿਆ, ਜਿਹੜੇ ਸਾਡਾ 307 ਦੇ ਪਰਚੇ ਇਰਾਦਾ ਕਤਲ, ਜਿਹੜੇ ਸਾਡਾ 302 ਦਾ ਅਣਪਛਾਤਿਆ ਪਰਚਾ ਹੋਇਆ, ਸ਼ੁਭਕਰਨ ਸਾਡਾ ਭਰਾ ਸ਼ਹੀਦ ਹੋ ਗਿਆ, ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੈਗੀ। ਸਾਡੇ ਨੌਜਵਾਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟੀ ਜਾਂਦੇ ਨੇਗੇ।
ਅੱਜ ਜਿਹੜਾ ਉਸ ਸੰਬੰਧ ਦੇ ਵਿੱਚ ਵੱਡਾ ਇਕੱਠ ਮੋੜਾ ਮੰਡੀ, ਅੰਬਾਲੇ ਦੇ ਕੋਲ ਮੋੜਾ ਮੰਡੀ, ਅਸੀਂ ਉੱਥੇ ਪਹੁੰਚ ਰਹੇ ਹਾਂ। ਸਾਰੇ ਨੌਜਵਾਨਾਂ ਨੂੰ, ਲੋਕਾਂ ਨੂੰ ਬੇਨਤੀ ਹੈ, ਅਸੀਂ ਪਹੁੰਚਣ ਵਾਲੇ ਹਾਂ। ਹੁੰਮ ਹੁਮਾ ਕੇ ਜਿੰਨੇ ਵੀ ਸਾਡੀ ਇਸ ਗੱਲਬਾਤ ਨੂੰ ਸੁਣਦੇ ਨੇ, ਮੋੜਾ ਮੰਡੀ ਉੱਥੇ ਸਾਰੇ ਮੇਰੇ ਭੈਣ ਭਰਾ, ਮੇਰੇ ਨੌਜਵਾਨ, ਆਪਾਂ ਉੱਥੇ ਪਹੁੰਚੀਏ। ਸਾਡਾ ਜਿਹੜਾ ਨਵਦੀਪ ਆ, ਸਾਡਾ ਭਰਾ ਵਾਟਰ ਕੈਨਨ ਵਾਲਾ, ਆਪਾਂ ਉਹਨੂੰ ਬਾਹਰ ਲੈ ਕੇ ਆਉਣਾ। ਜੇ ਅਸੀਂ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਨਾ ਕਰੀ ਤਾਂ ਫਿਰ ਇਹ ਹਿਸਾਬ ਲਾ ਲਿਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਦੇ ਜੇਲ੍ਹ ਤੋਂ ਬਾਹਰ ਨਹੀਂ ਆ ਸਕਦਾ। ਜਿਹੜੇ ਹੋਰ ਲੜਨ ਵਾਲੇ ਲੋਕ ਨੇ ਕਿ ਉਹਨਾਂ ਦਾ ਦਿਲ, ਉਹਨਾਂ ਦੇ ਅੰਦਰ ਨਿਰਾਸ਼ਾ ਆ ਜੂਗੀ, ਤਾਂ ਫਿਰ ਹੋਰਾਂ ਨੇ ਐਵੇਂ ਜਿਕਰੂ ਕਿਸੇ ਨੇ ਸਾਡੀ ਅੱਗੇ ਹੋ ਕੇ ਅਗਵਾਈ ਨਹੀਂ ਕਰਨੀ। ਇਹ ਦੇਖੋ ਕਿ ਜਿਹੜੇ ਸਾਡੇ ਭਰਾ, ਕਿੰਨਿਆਂ ਸਾਡੇ ਉੱਪਰ ਉੱਥੇ ਗੋਲੀਆਂ ਵੱਜੀਆਂ, ਖਨੌਰੀ ਬਾਰਡਰ ਦੀ ਗੱਲ ਕਰੀਏ, ਸ਼ੰਭੂ ਦੀ ਗੱਲ ਕਰੀਏ, ਉਹਨਾਂ ਉੱਪਰ ਕੋਈ ਕਾਰਵਾਈਆਂ ਨਹੀਂ ਹੋਈਆਂ। ਸਾਡੇ ਜਿਹੜੇ ਨੌਜਵਾਨ ਸਾਡੇ ਲੋਕਾਂ ਦੀ ਅਗਵਾਈ ਕਰਦੇ ਸੀਗੇ, ਸਾਡੇ ਮੂਹਰੇ ਹੋ ਕੇ ਸਾਡੇ ਲਈ ਲੜ ਰਹੇ ਸੀਗੇ, ਸਾਡੇ 307 ਦੇ ਪਰਚੇ ਅੰਦਰ ਜਿਹੜਾ ਸੁੱਟਿਆ ਜਾ ਰਿਹਾ। ਇਸ ਕਰਕੇ ਬੇਨਤੀ ਕਰਦਾ ਵੀ ਆਓ ਜਿਹੜਾ ਅੱਜ ਵੱਡਾ ਇਕੱਠ ਮੋੜਾ ਮੰਡੀ ਕਰੀਏ। ਜਥੇਬੰਦੀਆਂ ਵੱਲੋਂ ਕਾਲ ਦੇ ਦਿੱਤੀ ਗਈ ਆ, ਜਥੇਬੰਦੀਆਂ ਵੱਲੋਂ ਅਪੀਲ ਕੀਤੀ ਗਈ ਆ ਵੀ ਆਪਾਂ ਸਾਰਾ ਜਿਹੜਾ ਅੱਜ ਮੋੜਾ ਮੰਡੀ 'ਚ ਇਕੱਠ ਕਰੀਏ। ਅਸੀਂ ਉੱਥੇ ਥੋੜੇ ਟਾਈਮ 'ਚ ਪਹੁੰਚ ਜਾਣਾ, ਤੁਸੀਂ ਵੀ ਆਪੋ ਆਪਣੇ ਤਰੀਕਿਆਂ ਨਾਲ ਪਹੁੰਚੋ, ਕਿਉਂਕਿ ਸਰਕਾਰ ਜਿਹੜਾ ਪ੍ਰਸ਼ਾਸਨ ਨੂੰ ਪਹੁੰਚਣ ਨਹੀਂ ਦਿੰਦੀ। ਸਰਕਾਰ ਰੋਕੂਗੀ, ਪ੍ਰਸ਼ਾਸਨ ਵੀ ਰੋਕਣਾ, ਪ੍ਰਸ਼ਾਸਨ ਨੇ ਰੋਕਣਾ, ਤੇ ਆਪਾਂ ਆਪਣੇ ਤਰੀਕੇ ਨਾਲ ਮੋੜਾ ਮੰਡੀ ਪਹੁੰਚੀਏ। ਤੇ ਆਓ ਜਿਹੜਾ ਆਪਾਂ ਨਵਦੀਪ ਸਾਡੇ ਭਰਾ ਨੂੰ ਆਪਾਂ ਜੇਲ੍ਹ ਤੋਂ ਬਾਹਰ ਲੈ ਕੇ ਆਈਏ। ਹਜੇ ਰਿਮਾਂਡ ਤੇ ਚੱਲ ਰਿਹਾ, ਉਹਨੂੰ ਜੇਲ੍ਹ ਭੇਜਿਆ ਨਹੀਂ, ਤੇ ਆਪਾਂ ਜਲਦੀ ਤੋਂ ਜਲਦੀ ਉਹਨੂੰ ਆਪਾਂ ਬਾਹਰ ਕਢਾਈਏ, ਉਹਦੇ ਪਰਚਾ ਪਿਆ ਉਹਦੇ ਤੇ ਕੈਂਸਲ ਕਰਾਈਏ। ਸਾਰਿਆਂ ਦਾ ਧੰਨਵਾਦ ਜੀ।